ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰ ਜੀ ਆਪਾਂ ਪਿੰਡ ਕੁੱਤੀਵਾਲ ਪਹੁੰਚੇ ਹੋਏ ਜੀ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਪੱਟੀ ਪੈਂਦੀ ਆ। ਇਹ ਜਿਹੜਾ ਪਿੰਡ ਆ ਇਹ ਬਿਲਕੁਲ ਦਰਿਆ ਦੇ ਕੰਢੇ ਆ, ਠੀਕ ਹੈ ਜੀ। ਤੇ ਜਿਹੜੇ ਇਸ ਘਰ ਦੇ ਆਪਾਂ ਖੜੇ ਆ ਇੱਥੋਂ, ਚਲੋ ਮੈਨੂੰ ਤਾਂ ਬਹੁਤ ਦੁੱਖ ਹੋਇਆ, ਇਹਦੇ ਨਾਲ ਤੁਹਾਨੂੰ ਵੀ ਬੜਾ ਦੁੱਖ ਹੋਣਾ, ਤੇ ਜਿਨ੍ਹਾਂ ਦੇ ਕੋਈ ਨੁਕਸਾਨ ਹੋਇਆ ਉਹਨਾਂ ਨੂੰ ਚਲੋ ਹੈਗਾ ਹੀ ਹੈਗਾ। ਇਸ ਘਰ ਦੇ ਵਿੱਚੋਂ ਘੱਟੋ ਘੱਟ ਛੇ ਸੱਤ ਮਹੀਆਂ ਸੀ ਜਿਨ੍ਹਾਂ ਦਾ ਕੋਈ ਦਰਿਆ ਦੇ ਕੰਢੇ ਜਾਂ ਕੋਈ ਨੁ- ਨੁਕਸਾਨ ਹੋ ਗਿਆ, ਉਹ ਮਰ ਚੁੱਕੀਆਂ। ਤੇ ਆਜੋ ਆਪਾਂ ਉਹਨਾਂ ਨਾਲ ਬਾਈਆਂ ਨਾਲ ਗੱਲਬਾਤ ਕਰਦੇ ਹਾਂ, ਠੀਕ ਹੈ ਜੀ। ਤੇ ਪਹਿਲੇ ਘੁੱਗੀ ਬਾਈਆਂ ਨਾਲ ਘਰ ਘੁਰ ਦਿਖਾ ਦੇ ਕਰੀ। ਇਸ ਘਰ ਦੇ ਹਿਸਾਬ ਲਾ ਲਓ ਘੱਟੋ ਘੱਟ ਛੇ ਸੱਤ ਦੇ ਲਗਭਗ ਮਹੀਆਂ ਸੀ, ਜਿਹੜੇ ਕਿੱਲੇ ਵਿੱਚ ਹੁਣ ਇਸ ਟਾਈਮ ਖਾਲੀ ਪਏ ਆ ਕਿੱਲੇ, ਠੀਕ ਹੈ। ਤੇ ਬਾਕੀ ਆਪਾਂ ਉਹਨਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆ ਲਾ ਲਓ ਮਾਈਕ, ਠੀਕ ਹੈ।
ਘਰ ਆਪਣਾ।
ਤੇ ਕੀ ਗੱਲ ਬਣ ਗਈ ਬਾਈ ਜੀ?
ਇਹ ਮੱਝਾਂ ਨਾ ਮ- ਚਰੀ ਸੀ ਅਰੜੀ ਤੇ ਉਹਦੇ 'ਚ ਬੁਰਕੀਆਂ ਲਾਈਆਂ ਚਾਰ ਚਾਰ ਤਿੰਨ ਤਿੰਨ, ਉਹ ਲੜ ਗਈਆਂ।
ਅੱਛਾ ਜੀ, ਅੱਛਾ। ਮਤਲਬ ਕਿ ਆਪਣੀ ਦਰਿਆ ਦੀ ਬੀਜੀ ਸੀ ਤੁਹਾਡੇ?
ਨਹੀਂ, ਉੱਥੇ ਦਰਿਆ ਤੇ ਸੀ।
ਦਰਿਆ ਦੇ ਸੀ, ਕਿਸੇ ਹੋਰ ਦੀ ਬੀਜੀ ਹੋਣੀ ਹੈ।
ਹੂੰ। ਹਾਂ, ਕੋਈ ਗੁਆਂਢੀ ਹੋਦੀ।
ਠੀਕ ਆ। ਇਹ ਫਿਰ ਕਿੰਨੇ ਮਹੀਆਂ ਦਾ ਨੁਕਸਾਨ ਹੋ ਗਿਆ ਜੀ ਆਪਣਾ?
ਪੰਜ ਉੱਥੇ ਮਰ ਗਈਆਂ, ਟੁੱਕੀਆਂ ਮਈ ਉਹ।
ਅੱਛਾ, ਪੰਜ ਮਰ ਗਈਆਂ, ਠੀਕ ਹੈ।
ਹਾਂਜੀ, ਹਾਂ, ਉਹਦੇ ਵਿੱਚੋਂ ਇੱਕੋ ਮੈਂ ਬਚੀ, ਉਹ ਵੀ ਅਜੇ ਅਜੇ ਆ ਅਜੇ ਉਹਦਾ ਵੀ ਅਸਰ ਹੈਗਾ।
ਅੱਛਾ, ਇੱਕ ਇੱਕ ਹੀ ਬਚੀ ਹੈ ਜੀ।
ਉਹ ਉਹ ਕੁੰਡ ਜਿਹੜੇ ਪੈਰਾਂ ਦੇ ਮੋੜੀ ਜਾਂਦੀ।
ਇਹ ਮਤਲਬ ਕਿ ਫਿਰ ਜ਼ਹਿਰ ਹੀ ਬਣ ਗਿਆ ਬਾਈ ਜੀ ਫਿਰ ਇਹ।
ਜ਼ਿਆਦਾ ਯਾਰ ਬਣ ਅੰਦਰ
ਹਾਂ, ਜ਼ਹਿਰ ਬਣ ਗਿਆ।
ਠੀਕ ਆ।
ਹਾਂਜੀ।
ਤੇ ਕੋਈ ਉਹ ਤੁਸੀਂ ਵਾਹ ਨਹੀਂ ਲਾਈ ਕੋਈ ਡਾਕਟਰ ਡੂਕਟਰ ਨੇ?
ਡਾਕਟਰਾਂ ਦੇ ਬੜੇ ਸੱਦੇ, ਮਾੜੀ ਬਹੁਤ ਜ਼ਿਆਦਾ ਦਵਾ ਲਾਈ, ਨਹੀਂ ਦਵਾ ਨਾਲ ਪੇਸ਼ ਨਹੀਂ ਗਏ।
ਡਾਕਟਰ ਬਹੁਤ ਸੱਦੇ ਜੀ। ਛੇ ਸੌ ਟੀਕਾ ਲੱਗ ਗਿਆ
ਵਾਹ ਜੀ ਵਾਹ। ਅੱਛਾ, ਛੇ ਸੌ ਟੀਕਾ ਲੱਗ ਗਿਆ ਹੈ ਜੀ, ਠੀਕ ਆ।
ਗਲੂਕੋਜ਼ ਦੇ ਵਿੱਚ ਪਾ ਕੇ।
ਬਾਕੀ ਆਪਦੀ ਵਾਹ ਲਾਈ ਜਿੰਨੀ ਜੋਗੇ ਹਾਂ।
ਹਾਂਜੀ ਹਾਂਜੀ।
ਹੂੰ। ਬਾਕੀ ਸੰਗਤ ਨੇ ਬੜਾ ਸਹਿਯੋਗ ਦਿੱਤਾ।
ਪਿੰਡ ਵਾਲਿਆਂ ਨੇ।
ਹਾਂ, ਮੈਂ ਘੱਟੋ ਘੱਟ ਵੀ ਸੌ ਸੌ।
ਮੈਨੂੰ ਬਾਈ ਜੀ ਆਪਣਾ ਬਾਈ ਗੁਰਲਾਲ ਆ ਜਮਾਲਪੁਰ ਤੋਂ, ਤੇ ਇੱਥੇ ਡਾਕਟਰ ਸੁਭਰਾਵਾਂ ਦੇ, ਉਹਨਾਂ ਨੇ ਦੱਸਿਆ ਤੇ ਚਲੋ ਸਾਨੂੰ ਬੜਾ ਦੁੱਖ ਲੱਗਿਆ ਜੀ, ਕਿ ਅਸੀਂ ਪਸ਼ੂ ਵਾਲੇ ਆ ਨਾ ਜੀ,
ਹਾਂਜੀ, ਉਹ ਵੀ ਆਇਆ ਡਾ
ਹਾਂਜੀ,
ਸਾਡੀ ਲਾਈਨ ਹੀ ਪਸ਼ੂਆਂ ਵਾਲੀ ਆ।
ਹਾਂਜੀ।
ਸਾਰਾ ਇੱਥੇ ਖਰਚਾ ਚਲਾਈਦਾ ਘਰ ਦਾ ਸਾਰਾ ਹੀ।
ਹਾਂਜੀ ਹਾਂ। ਤੇ ਹੁਣ ਦਾ ਟਾਈਮ ਇਹੋ ਜਿਹਾ ਵੇਖੋ, ਇੱਕ ਕੱਟੀ ਮਰ ਜੇ ਨਾ ਉਹਦਾ ਬਹੁਤ ਵੱਡਾ ਘਾਟਾ ਹੁੰਦਾ। ਇੱਥੇ ਘਰ ਹੀ ਵਿਹਲਾ ਹੋ ਗਿਆ ਵੇਖੋ, ਇੱਥੇ ਕਿੱਲੇ ਹੁਣ ਸਾਰੇ ਵਿਹਲੇ ਹੋ ਗਏ ਆ।
ਅੰਦਰ ਵਿਹਲਾ, ਬਾਹਰ ਵਿਹਲਾ।
ਹਾਂਜੀ ਹਾਂ, ਠੀਕ ਹੈ ਨਾ।
ਇਹ ਹੁਣ ਕਰਮਾਂ ਦੀ ਗੱਲ ਆ ਬਾਕੀ।
ਹਾਂਜੀ ਹਾਂਜੀ।
ਤੇ ਬਾਕੀ ਆ ਮੈਂ ਉਹਦੇ ਚ
ਦੂਜਾ ਖਰਚਾ ਖਰਚਾ ਸਾਰਾ ਦੁੱਧ ਦੇ ਸਿਰ ਤੇ।
ਦੁੱਧ ਸਰ ਬਸ ਆਹੀ ਕੱਲੀ ਮੈਂ ਰਹਿ ਗਈ ਆ।
ਆ ਮੈਂ ਵਿੱਚੋਂ ਬਚੀ ਉਹਦੇ। ਹੂੰ।
ਠੀਕ, ਇਹ ਵੀ ਗੱਭਣ ਹੈ ਜੀ ਇਹ?
ਇਹ ਸੂਣ ਵਾਲੀਆਂ ਸਾਰੀਆਂ,
ਇਹਦੀਆਂ ਮਗਰਲੀਆਂ ਲੱਤਾਂ ਆਸਰਾ ਨਹੀਂ ਕਰਦੀਆਂ,
ਹਾਂਜੀ।
ਇਹਦੀਆਂ ਲੱਤ ਥੱਲੇ ਹੁੰਦਾ
ਮਗਰਲੀਆਂ ਲੱਤਾਂ ਆਸਰਾ ਨਹੀਂ ਕਰਦੀਆਂ।
ਅੱਛਾ, ਮਗਰਲੇ ਦਾ ਆਸਰਾ ਨਹੀਂ ਕਰਦੀਆਂ।
ਉਹ ਨਾ ਥੱਲੇ ਪਿੱਛੇ ਛਿੱਲੀਆਂ ਪਈਆਂ ਆ, ਥੋੜ੍ਹੇ ਥੋੜ੍ਹੇ ਖਾਂਦੇ।
ਉਹ ਪੱਠੇ ਪੁੱਠੇ ਖਾਂਦੀ ਮਾੜੇ ਮੋਟੇ ਕਿ ਨਹੀਂ? ਥੋੜ੍ਹੇ ਥੋੜ੍ਹੇ ਖਾਂਦੀ ਹੈ, ਠੀਕ ਹੈ।
ਹੂੰ। ਤੇ ਬਾਕੀ ਡਾਕਟਰਾਂ ਬੜੀ ਵਿਚਾਰਿਆਂ ਕੇਅਰ ਕੀਤੀ, ਤੇ ਇੱਥੇ ਘਰੇ ਵੀ ਮੇਰੇ ਨਾਲ ਆ ਕੇ ਨਾਲ ਸਹਿਯੋਗ ਦਿੱਤੀ, ਦਵਾਈ ਦੂਈ ਲਾਉਂਦੇ ਰਹੇ ਨਾਲ ਵਿਚਾਰੇ ਡਾਕਟਰ ਡਾਕਟਰ ਇਹ ਚਿੱਤਰ ਹੋਣਾ ਨੇ, ਇੱਕ ਇੱਥੋਂ ਆਪਣਾ ਗੁਆਂਢੀ ਡਾਕਟਰ ਹੈ, ਬੜੀ ਮੇਰੀ ਕੇਅਰ ਕੀਤੀ।
ਹੂੰ। ਹਾਂਜੀ ਹਾਂਜੀ। ਪੂਰੀ ਪੂਰੀ ਵਾਹ ਲਾਈ ਹੈ ਜੀ।
ਚਾਰ ਪੰਜ ਡਾਕਟਰ ਆਏ ਜੀ।
ਹਾਂ, ਬਾਕੀ ਚਲੋ ਮੇਰੇ ਕਰਮ ਹੌਲੇ ਸੀ।
ਹਾਂ, ਚਾਰ ਪੰਜ ਡਾਕਟਰ ਆਈ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹੂੰ।
ਬਾਕੀ ਵੱਸ ਦੀ ਗੱਲ ਨਹੀਂ।
ਚੰਗੀ ਨਸਲ ਦੀ ਮੱਝਾਂ ਸੀ।
ਹਾਂ, ਆਪਦੀ ਨਾਲ ਵਧੀਆ ਰੱਖੀ ਦੀਆਂ, ਸਿਰਾ ਰੱਖੀਦਾ।
ਅੱਛਾ, ਹਾਂ
ਇਹਨੂੰ ਗਾਰਾ ਦੇ ਕੇ ਬਚਾਇਆ।
ਬਾਕੀ ਜਿਹੜੇ ਗੁਆਂਢੀ ਆ ਜਾਂ ਕੋਈ ਭੈਣ ਭਰਾ, ਉਹਨਾਂ ਨੂੰ ਪਤਾ ਵੀ ਕਿਸ ਤਰ੍ਹਾਂ ਮਾਲ ਰੱਖਦਾ ਹੈ।
ਹਾਂ, ਮਾਲ ਸੋਹਣਾ ਸੀ।
ਹਾਂਜੀ
ਚਲੋ ਅਸੀਂ ਲੰਘੀ ਦਾ ਕਈ ਵਾਰੀ ਬੰਨ ਜਾਈਦਾ ਤੇ ਤੁਹਾਨੂੰ ਪਤਾ ਮੰਨ ਲਓ ਰਹੀਦਾ ਇੱਧਰ ਹੀ ਆ ਤੇ ਵੇਖੀ ਦਾ ਮਈਆਂ, ਤੁਹਾਡਾ ਸਾਰਾ ਇਲਾਕੇ ਬੜਾ ਸੋਹਣਾ, ਮਈਆਂ ਨੀਲੀ ਦੀਆਂ ਮਈਆਂ ਵਾ, ਠੀਕ ਹੈ ਨਾ?
ਹਾਂਜੀ। ਹਾਂ, ਬੜਾ ਵਧੀਆ ਉਹ ਕੰਮ ਆ।
ਹਾਂਜੀ ਹਾਂ।
ਜੋ ਕਰਮਾਂ ਤੋਂ ਗਾੜੀ ਉਹ ਮਿਲਣੇ।
ਤੇ ਜ਼ਮੀਨ ਜੂਨ ਫਿਰ ਬਾਈ ਜੀ ਆਪਣੇ ਕੋਲ ਕਿੰਨੀ ਕੁ?
ਜ਼ਮੀਨ ਇੱਥੇ ਆਪਣੇ ਕੋਲ ਥੋੜ੍ਹੀ ਥੋੜ੍ਹੀ ਕੁਛ ਦਰਿਆ 'ਚ।
ਕੋਈ ਦਰਿਆ ਦੀ, ਦਰਿਆ ਦਾ ਵੀ ਹੁਣ ਮੰਨ ਕੇ ਚਲੋ ਉਹ ਵੀ
ਹਾਂਜੀ।
ਉਹ ਹੁਣ ਦੀ ਹੁਣ
ਹੂੰ।
ਉਹ ਵੀ ਸੱਟਾ ਹੀ ਹੈ ਜੀ, ਸੱਟਾ ਹੀ ਹੈ ਜੀ।
ਸ- ਸ- ਸੱਟਾ ਹੀ ਆ। ਜੇ ਤੇ ਦਰਿਆ ਨਾ ਆਇਆ ਤੇ ਹੋ ਗਈ, ਨਹੀਂ ਤੇ ਰੁੜ ਗਈ।
ਹਾਂਜੀ ਹਾਂਜੀ। ਨਹੀਂ ਰੁੜ ਗਈ, ਕਣਕ ਹੀ ਹੁੰਦੀ ਹੈ ਹਨਾ।
ਕਣਕ ਹੀ ਹੁੰਦੀ ਉੱਥੇ, ਕਣਕ ਹੀ।
ਤੇ ਚਲੋ ਇਸ ਘਰ ਦਾ ਵਿੱਚ ਵੇਖੋ ਹੁਣ ਇਹ ਦੁੱਧ ਵਿੱਚ ਸਾਰਾ ਗੁਜ਼ਾਰਾ ਚੱਲਦਾ ਸੀ।
ਹਾਂ, ਨਹੀਂ, ਮੇਰਾ ਤਾਂ ਬੜਾ ਵਧੀਆ ਗੁਜ਼ਾਰਾ ਚੱਲਦਾ ਮਾਲ ਨਾਲ।
ਹਾਂਜੀ ਹਾਂ।
ਹਾਂਜੀ।
ਜਦੋਂ ਹੈਗੇ ਮਾਲ ਡੰਗਰ ਤੇ ਫਿਰ ਮਾਲ ਡੰਗਰ ਸਾਂਭਣਾ।
ਨਹੀਂ ਬਾਈ ਜੀ ਵੇਖੋ ਜੋ ਹੁਣ ਬਾਈ ਵੇਖੋ ਪਤਾ ਪਤਾ ਗੱਲ ਹੈ, ਜਿਹਦਾ ਨੁਕਸਾਨ ਉਹਨੂੰ ਪਤਾ ਨਾ। ਤੇ ਚਲੋ ਹੁਣ ਆਪਾਂ ਕੀ ਦਸ ਮਿੰਟ
ਹੁਣ ਜਿਹੜੀ ਫਸਲ ਤੋਂ ਜਿਹੜਾ ਬਚਣਾ ਪੈਣਾ ਵੱਖਰੀ ਆ, ਤੇ ਜਿਹੜਾ ਡੰਗਰਾਂ ਤੋਂ ਰੋਜ਼ ਦਾ ਰੋਜ਼ ਜਾਣਾ, ਉਹ ਚੀਜ਼ ਨਾਲ ਘਰ ਦਾ ਗੁਜ਼ਾਰਾ ਹੀ ਜਾਂਦਾ।
ਬਚਣਾ। ਹਾਂਜੀ, ਉਹ ਚੀਜ਼ ਨਹੀਂ ਮਿਲਦੀ। ਤੇ ਨਾਲੇ ਉਹ ਵੀ ਵੇਖੋ ਮੱਝਾਂ ਗੱਭਣ ਸੂਣ ਵਾਲੀਆਂ ਸਾਰੀਆਂ ਮਈਆਂ।
ਹਾਂ, ਸੂਣ ਵਾਲੀਆਂ ਮਹੀਂ ਕਿਉਂ ਮਹੀਂ ਨੱਪੀਆਂ ਨਾ ਐ ਟਾਈਮ ਮਹੀਂ ਥੱਲੇ ਚੱਡੇ ਦੇ ਵਿਚਾਰੇ ਜੇਸੀਬੀ ਵਾਲਿਆਂ ਦੇ ਆਹ ਧੱਕਾ ਜ਼ਿਆਦਾ ਆ।
ਹਾਂਜੀ। ਹਾਂ, ਧੱਕਾ
ਮੈਂ ਕਿਹਾ ਮੇਰੇ ਵੱਸ ਦੀ ਨਹੀਂ ਗੱਲ ਵੀਰ, ਇਹ ਤੇ ਕੁਦਰਤ ਦੇ ਰੰਗ ਆ। ਤੇ
ਧੱਕਾ ਦਾ ਵੇਖੋ ਚਲੋ ਮਹਾਰਾਜ ਨੇ ਬਹੁਤ ਜ਼ਿਆਦਾ ਕੀਤਾ ਜੀ,
ਚਲੋ ਜੋ ਪਰਮੇਸ਼ਰ ਦਾ, ਆਪਾਂ ਤੇ ਕੁਛ ਕਰ ਨਹੀਂ ਸਕਦੇ, ਉਹਦੀ ਦੇਣ ਹੀ।
ਠੀਕ ਹੈ।
ਚਲੋ ਹੋਰ ਵੀ ਮਿਲ ਜਾਣਗੀਆਂ ਫਿਰ।
ਚਲੋ ਕੋਈ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ। ਬਾਕੀ ਬੜੇ ਭੈਣ ਭਰਾ ਪਿਆਰ ਕਰਨ ਵਾਲੇ ਆ, ਤੇ ਜਿਹੜੇ ਕੋਈ ਐਨ ਆਰ ਭਰਾ ਬੈਠੇ ਆ ਉਹਨਾਂ ਨੂੰ ਵੀ ਬੇਨਤੀ ਹੈ ਭਾਈ, ਚਲੋ ਜਿੰਨੀ ਕਿ ਕਿਸੇ ਦੀ ਮਦਦ ਹੁੰਦੀ ਹੈ ਨਾ ਜੀ। ਤੇ ਚਲੋ ਸਾਡੇ ਵੀ ਕੋਈ ਵਪਾਰੀ ਭਰਾ ਸੀ, ਉਹਨਾਂ ਨੂੰ ਕਹਿੰਦੇ ਆ ਕਿ ਭਾਈ ਤੁਸੀਂ ਵੀ ਮਾੜੀ ਮੋਟੀ ਜਿੰਨੀ ਕੁ ਮਦਦ ਹੁੰਦੀ ਆ ਕੋਈ, ਚਲੋ ਪਸ਼ੂ ਕੋ ਦੋ ਚਾਰ ਇਕੱਠੇ ਹੋ ਜਾਣ, ਚਲੋ ਤੁਹਾਡਾ ਤੁਹਾਡਾ ਫਿਰ ਸਰਕਲ ਉਵੇਂ ਹੋ ਜੇ ਹਨਾ ਜੀ। ਇਹਦੇ ਨਾਲ ਬੜਾ ਬ- ਬਹੁਤ ਫਰਕ ਪੈ ਜਾਂਦਾ ਜੀ।
ਬੜਾ ਫਰਕ ਪ੍ਰਭਾਵ ਪੈਂਦਾ। ਦੇਖੋ ਹੁਣ ਸਾਰਾ ਹੁਣ ਕੋਈ ਕਿਹਾ ਘਰੋਂ ਲਾ ਕੇ ਤੁਰਨਾ ਹੁਣ ਆਪਣਾ ਘਰੋਂ ਹੁਣ ਕਿਹੜੇ ਜਮਾਂ ਤੇ ਹੁੰਦੇ
ਨਹੀਂ ਨਹੀਂ, ਨਾਲੇ ਸਾਰੀ ਮੰਡ ਤੇ ਪੈਲੀ ਆ ਗਈ ਜਾਣਾ ਜੀ।
ਤੇ ਜਮਾਂ ਜਮਾਂ ਤੇ ਹੁੰਦੇ ਨਹੀਂ।
ਨਹੀਂ ਹੁੰਦੇ ਜੀ ਬਿਲਕੁਲ।
ਇਹ ਤੇ ਆਈ ਚਲਾਈ ਆ ਰੋਜ਼ ਦੀ ਰੋਜ਼ ਆ ਰੋਜ਼ ਦਾ ਵਿੱਚ।
ਆਈ ਆਈ ਚਲਾਈ ਹੈ ਜੀ ਬਸ।
ਚਲੋ ਇੰਨਾ ਵੀ ਖਰਚਾ ਡੰਗਰਾਂ ਨੂੰ ਖਾਲੀ ਪਾਉਣੀ, ਖਰਚਾ ਡੰਗਰਾਂ ਤੋਂ ਆਪ ਹੀ ਵਰਤਣਾ ਤੇ ਡੰਗਰਾਂ ਨੂੰ ਪਾਉਣਾ, ਜੇ ਪਾਵਾਂਗੇ ਤੇ ਡੰਗਰਾਂ ਕੋ ਚੋਵਾਂਗੇ ਥੱਲੇ ਕੋਈ।
ਠੀਕ ਹੈ। ਹੂੰ ਹੂੰ। ਪਾਣਾ ਬਿਲਕੁਲ ਜੀ। ਤੁਸੀਂ ਤੁਹਾਡਾ ਪਿੰਡ ਕਿਹੜਾ ਜੀ?
ਉਧਰ ਖੱਕਸਲੀ ਖੱਕਸਲੀ
ਅਜੇ ਖੱਖ ਤੋਂ, ਠੀਕ ਹੈ, ਠੀਕ ਠੀਕ ਹੈ। ਅ- ਅੰਮ੍ਰਿਤਸਰ ਡਿਸਟ੍ਰਿਕਟ ਹੈ ਨਾ ਜੀ?
ਨਹੀਂ ਨਹੀਂ, ਹਾਂ ਹਾਂ ਸਰ, ਨਹੀਂ ਤਰਨਤਾਰਨ ਨਹੀਂ, ਨਾਗੋ ਕੀ ਮੋੜ ਨਹੀਂ,
ਅੰਮ੍ਰਿਤ ਅਜੇ ਤਰਨਤਾਰਨ ਪੈਂਦਾ ਜੀ ਉਹ? ਨਾ ਹਾਂਜੀ ਹਾਂਜੀ, ਖਡੂਰ ਸਾਹਿਬ ਕੋਲ।
ਉਹ ਉਹ ਤੋਂ ਗਾੜੀ ਚਾਰ ਕਿਲੋਮੀਟਰ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਅਸੀਂ ਪਤਾ ਲੈਣੀ ਆਏ।
ਇਹ ਮਾਲੀ ਵੀ ਫਿਰ ਨਾ ਇਹ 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 ਵੀ ਨਾਲ ਹੀ ਸੀ?
ਇਹ ਵੀ ਨਾਲ, ਇਹ ਵੀ ਨਾਲ
ਇਹ ਜਿਹੜਾ ਜਿਹੜਾ ਡੰਗਰ ਤਾਂ ਚੜ ਗਿਆ ਨਾ, ਜਿਹਨੇ ਨਹੀਂ ਬੁ- ਬੁਰਕ ਮਾਰਿਆ, ਇਹ ਆਂਦਾ ਨਹੀਂ
ਹਾਂ ਹਾਂਜੀ ਹਾਂਜੀ। ਉਹ ਜ਼ਹਿਰ ਹੀ ਬਣ ਗਿਆ ਨਾ ਬਾਈ ਜੀ ਉਹ।
ਜ਼ਹਿਰ ਬਣ ਗਿਆ।
ਨਹੀਂ, ਜਿਹੜੇ ਡੰਗਰਾਂ ਨੇ ਬੁਰਕ ਮਾਰ ਲਏ ਉਹ ਡੰਗਰ ਗਏ ਆ।
ਹਾਂ ਆਹ ਲਾ ਲਓ ਮਾੜਾ ਜਿਹਾ। ਹਾਂਜੀ ਹਾਂਜੀ, ਹੁਣ ਦੱਸੋ।
ਵੀ ਜੇ- ਜਿਹੜੇ ਡੰਗਰਾਂ ਨੂੰ ਨਾ ਇਹਨੇ ਇਕੱਠੇ ਕਰ ਲਏ ਆ ਨਾ, ਤਾਂ ਚਾੜਦੇ ਬੰਨੋਂ ਵੀ ਦੂਜੇ ਬੰਨੇ ਆਏ ਆ, ਤੇ ਜਿਹੜੇ ਜੇ ਹੈਗੇ ਆ ਲ- ਲਾਉਣ ਵਾਲੇ ਵੀ ਡੰਗਰ ਬੁਰਕ ਮਾਰ ਗਏ ਆ, ਉਹ ਉਹਨੇ ਦੇ ਉਹਨੇ ਇਹਨੇ ਘੇਰ ਘੇਰ ਤਾਂ ਚਾੜਦੇ ਜਿਹੜੇ ਚੜ ਗਏ ਆ।
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਦੂਜੇ ਜਿਹੜੇ ਡੰਗਰ ਬੁਰਕੀ ਮਾਰ ਗਏ ਉਹ ਖ- ਉਹਨਾਂ ਦਾ ਨੁਕਸਾਨ ਹੋਇਆ ਜ਼ਿਆਦਾ।
ਉਹ ਨੁਕਸਾਨ ਹੋ ਗਿਆ ਹਨਾ।
ਕਿਸੇ ਨੇ ਚਲੋ ਕਿਸੇ ਨੇ ਕੱਟ ਜੇ ਨੇ ਜ਼ਿਆਦੇ ਮਾਰ ਲਏ ਆ ਡੰਗ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਇਕੱਲਾ ਹੀ ਸਾਂਭਣ ਡਿਆ ਡੰਗਰਾਂ ਨੂੰ।
ਹੂੰ।
ਇਹ ਤੇ ਡੰਗਰ ਚਾਹ ਬਣਾਉਣ ਡੇ ਉੱਥੇ, ਤੇ ਇਹ ਤੇ ਚੱਲਿਆ ਰੋਟੀ ਲੈਣ ਹਟ ਵੀ ਪਈ, ਤੇ ਮਗਰੇ ਡੰਗਰਾਂ ਤੁਰ ਪਏ, ਡੰਗਰ ਦੂਜੇ ਜਿਵੇਂ ਤੁਰ ਪਏ
ਅੱਛਾ। ਹਾਂ। ਠੀਕ ਹੈ।
ਦਰਿਆ ਚੋਂ। ਇਹਨੇ ਘੇਰ ਕੇ ਡੰਗਰ ਤੇ ਜਿਹੜੇ ਥੱਲੇ ਦੂਜੀ ਪੈਲੀ 'ਚ ਵੜ ਗਏ ਆ, ਕੋਪੇ ਨੇ ਤੇ, ਧੱਕ ਕੇ ਮੋੜ ਲਏ ਆ, ਤੇ ਜਿਨ੍ਹਾਂ ਬੁਰਕੀਆਂ ਮਾਰਨੀਆਂ ਉਹ ਪੰਜ ਸੱਤ ਡੰਗਰ ਗਏ ਆ।
ਹਾਂਜੀ। ਬਿਲਕੁਲ। ਹਾਂ, ਬਿਲਕੁਲ ਜੀ।
ਨੁਕਸਾਨ ਤੇ ਹੋਣਾ ਹੀ ਆ। ਉਹ ਤੇ ਉਹਦੇ ਤੇ ਪਤਾ ਨਹੀਂ, ਇਹ ਤੇ ਬਾਅਦ ਚ ਪਤਾ ਲੱਗਾ ਇਹਨਾਂ ਨੂੰ ਵੀ ਜਦ ਇਹ ਤੇ ਆਪਣੇ ਮ- ਮਨ ਮਰਜ਼ੀ ਚਾਹ ਪੀਣ ਡਿਆ, ਤੇ ਉਹਦੇ ਡੰਗਰ ਤੜਫਣ ਡਿਆ ਪਏ ਨਾ ਵਿੱਚ ਪਾਣੀ 'ਚ, ਫੇਰ ਭਾਜਣਾ ਪਈਆਂ ਫੇਰ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਤੜਫਣ ਡਿਆ ਪਏ, ਫਿਰ ਭਾਜੜਾਂ ਪਈਆਂ ਬਾਈ ਜੀ ਹੁਣ।
ਪਾਣੀ 'ਚ ਡੁੱਬਣ ਲੱਗ ਪਏ ਨਾ।
ਮੋੜ ਕੇ ਲਿਆ ਗਏ ਜੋ ਬਈ ਪਾਣੀ ਜਾ ਕੇ ਬਾਤੀਆਂ ਨਾ, ਜਿਹੜੇ ਡੰਗਰਾਂ ਨੇ ਦਵਾ ਖਾਧੀ
ਪਾਣੀ ਡੁ- ਹਾਂਜੀ। ਹਾਂਜੀ ਹਾਂਜੀ। ਹੂੰ ਹੂੰ।
ਉਹ ਮਤਲਬ
ਹਾਂਜੀ ਹਾਂਜੀ ਹਾਂਜੀ।
ਜਿਹੜੇ ਡੰਗਰਾਂ ਨੇ ਦਵਾ ਉਹ ਪੱਠੇ ਖਾ ਲਏ ਆ, ਉਹ ਮੁੜ ਕੇ ਲੱਗ ਪਏ ਡਿੱਗਣ।
ਹਾਂਜੀ ਹਾਂਜੀ। ਅੱਛਾ। ਫਿਰ ਤੁਹਾਨੂੰ ਪਤਾ ਲੱਗਾ ਕਿ ਇਹ।
ਜੋ ਡਿੱਗਣ ਲੱਗ ਪਏ ਤੇ ਹਾਂ ਨਹੀਂ, ਮਤਲਬ ਅਸੀਂ ਸਾਰੇ ਭੱਜ ਉੱਠੇ ਹਾਂ, ਮਹੀਂ ਵਿੱਚ ਡੁੱਬਦੀਆਂ ਪਾਣੀ ਦੇ।
ਅੱਛਾ। ਅੱਛਾ, ਤੁਹਾਨੂੰ ਇਹ ਹੋਣਾ ਕਿ ਮਈਆਂ ਵਿੱਚ ਡੁੱਬ ਗਈਆਂ,
ਹਾਂ, ਉਹ ਮੁੰਡਾ ਲਾਗੋਂ ਆਵਾਜ਼ਾਂ ਮਾਰਦਾ, ਮਹੀਂ ਤੁਹਾਡੀਆਂ ਡੁੱਬ ਗਈਆਂ, ਮਹੀਂ ਡੁੱਬ ਗਈਆਂ। ਅਸੀਂ ਮਤਲਬ ਅਸੀਂ ਲੱਗ ਪਏ ਮੁੜ ਕੇ ਕੱਢਣ ਲੱਗ ਪਏ ਮੁੜ ਕੇ।
ਪਲਟੀਆਂ ਮਾਰਨ ਲੱਗ ਗਈਆਂ ਮੱਝਾਂ। ਓ।
ਇਹ ਇਹ ਕਿ ਤਾਰੂ ਆ,
ਹਾਂ, ਤੁਸੀਂ
ਹਾਂ
ਇਹ ਤਾਰੂ ਚੁੱਭੀ
ਬਾਕੀ ਸਾਰੀ ਗੱਲ ਸ-
ਹਾਂ,
ਪਾਣੀ ਡੂੰਘਾ, ਇਹ ਇਹ ਚੁੱਭੀ ਮਾਰ ਕੇ ਨਿਕਲ ਜਾਂਦੇ ਉੱਥੇ।
ਹਾਂਜੀ ਹਾਂ। ਹਾਂ, ਨਿਕਲ ਜਾਂਦੇ ਆ।
ਦੂਜੇ ਬੰਦੇ ਨੇ ਕਿੱਥੋਂ ਵੜਨਾ ਵਿੱਚ?
ਉਹ ਮ ਉਹ ਮੁੜ ਕੇ ਅਸੀਂ ਇੱਕ ਮੈਂ ਵਿੱਚੋਂ ਕੱਢਦਿਆਂ ਕੱਢਦਿਆਂ ਇੱਕ ਤੇ ਮੈਂ ਡੁੱਬ ਗਈ, ਦੂਜੀ ਮੈਂ ਕੰਢੇ ਤੇ ਕਰਦਿਆਂ ਕੁਰਦਿਆਂ ਨੂੰ ਮੁੜ ਕੇ ਉਹਨਾਂ ਦੇ ਡਾਕਟਰ ਆ ਗਏ, ਦਹੀਂ ਤੇਲ ਆ ਗਿਆ, ਬੜੀ ਸੰਗਤ ਨੇ ਸਹਿਯੋਗ ਕੀਤਾ।
ਨਾ ਨਾ, ਦੂਜਾ। ਅੱਛਾ। ਸ- ਹਾਂਜੀ ਹਾਂ, ਰੌਲਾ ਪੈ ਗਿਆ ਪਿੰਡ ਤੇ।
ਉਹ ਉਹ ਹਾਂ, ਉਹ ਕਰ ਉਹ ਘਰੇ ਪਿਆ ਸੀ ਦਹੀਂ ਪੰਜ ਚਾਰ ਕਿੱਲੋ, ਕੋਈ ਤੇਲ ਤੂਲ ਪਿਆ ਸੀ, ਲੈ ਕੇ ਛੇਤੀ ਛੇਤੀ ਭਜਾ ਭਜੂ ਕੇ ਮੁੰਡਿਆਂ ਨੂੰ ਫੋਨ ਲਾਤਾ।
ਹਾਂਜੀ ਹਾਂ। ਹਾਂ।
ਮਤਲਬ ਸੰਗਤ ਨੇ ਬੜਾ ਸਹਿਯੋਗ ਦਿੱਤਾ। ਮੈਂ ਸੰਗਤ ਦਾ ਹੀ ਨੇ ਉਹ ਸਦਾ ਲਈ।
ਹਾਂਜੀ ਹਾਂਜੀ, ਬਿਲਕੁਲ।
ਤੇ ਠੀਕ ਆ, ਬਹੁਤ ਵਧੀਆ ਉਹਨਾਂ ਮੇਰੀ ਹੈਲਪ ਕੀਤੀ।
ਚਲੋ ਕੋਈ ਨਹੀਂ ਬਾਜੀ।
ਹੂੰ। ਤੇ ਬਾਕੀ ਠੀਕ ਆ ਪਰਮੇਸ਼ਰ।
ਵੇਖੋ, ਦੁੱਖ ਦਾ ਬਹੁਤ ਹੁੰਦਾ ਨਾ।
ਹਾਂਜੀ, ਪੰਜ ਛੇ ਸਾਲ ਦੀ ਚਾਕਰੀ ਮੈਂ
ਹੁਣ ਦੇਖੋ ਤੁਸੀਂ ਤੁਸੀਂ ਆ, ਕਿੰਨੇ ਟਾਈਮ ਹੋ ਗਿਆ? ਚਾਰ ਦਿਨ ਜੀ।
ਸਾਨੂੰ ਮੈਨੂੰ ਬਾਅਦ ਚ ਪੁਰਾਣਾ ਵਾਗੀ ਆ, ਕੋਈ ਨ- ਅੱਜ ਨਵਾਂ ਨਹੀਂ ਵੀ ਪਹਿਲੇ ਦਿਨ ਹੀ ਗਿਆ।
ਅੱਛਾ ਜੀ।
ਤੇ ਬਾਕੀ ਪਰਮਾਤਮਾ ਦੇ ਮੰਨਦੇ
ਇਹ ਹੈਗੇ ਸਾਰੇ ਇੱਥੇ ਮੰਡਦੇ ਆ,
ਹਾਂ, ਮੰਨਦੇ ਜੀ ਇਹ, ਬਿਲਕੁਲ ਜੀ, ਬਿਲਕੁਲ।
ਇਹ ਮੰਡਦੇ ਸਾਰੇ।
ਹੂੰ।
ਹੁਣ ਇਹ ਇੱਥੇ ਇੱਥੇ ਜਿੰਨੇ ਵੀ ਕਿਸੇ ਕੋਲ ਡੰਗਰ ਜ਼ਿਆਦੇ ਉਹ ਮੰਡ 'ਚ ਲਏ ਨੇ।
ਬਿਲਕੁਲ ਜੀ।
ਇੱਕ ਸਾ- ਸਾਰੀ ਦਿਹਾੜੀ ਡੰਗਰ ਮੰਡ 'ਚ ਤਕਾਲਾ ਨੂੰ।
ਹੁਣ ਵੇਖੋ ਜੀ, ਖੁਰਲੀਆਂ ਖਾਲੀ ਪਈਆਂ, ਕਾਲਜਾ ਮੱਚਦਾ ਵੇਖੋ ਨਾ। ਤੇ ਜਿਹਦੇ ਵੀ ਹੁਣ ਇਹਨਾਂ ਨੂੰ ਪਤਾ ਹੁਣ ਉਹ ਹੋਰ ਕਿਸੇ ਨੂੰ ਨਹੀਂ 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 ਬਿਲ ਨਾ ਨਾ, ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਪਤਾ, ਹੋਰ ਕਿਸੇ ਨੂੰ ਹੁਣ ਇੱਥੇ ਇੱਥੇ ਆਣ ਕੇ ਯਾਰ ਡੰਗਰ ਵਿੱਚ ਆਣ ਕੇ ਬੰਦੇ ਨੇ ਖੁਸ਼ ਹੋਣਾ ਤੇ ਹੁਣ ਵੇਖ ਕੇ ਰੋਣਾ।
ਬਿਲਕੁਲ ਬਿਲਕੁਲ ਜੀ। ਤੇ ਹੁਣ ਉਹਦਾ ਟ੍ਰੀਟਮੈਂਟ ਚੱਲ ਰਿਹਾ ਮਾੜਾ ਮੋਟਾ ਕਿ ਨਹੀਂ?
ਹਾਂ, ਚੱਲਦਾ।
ਅੱਛਾ।
ਹਾਂਜੀ, ਹੁਣ ਮਹਾਰਾਜ ਚੰਦ ਕਿਰਪਾ ਕਰੇ, ਚੱਲ ਬਾਜੂ।
ਹਾਂਜੀ।
ਜਦੋਂ ਡਾਕਟਰ ਆਏ ਸੀ ਨਾ, ਤੇ ਉਦੋਂ ਵੀ ਛੇ ਸੌ ਟੀਕਾ ਲੱਗਾ, ਗਲੂਕੋਜ਼ ਦਵਾਈਆਂ ਵਗੈਰਾ ਆਉਂਦੀਆਂ ਸੀ ਨਾ ਉਸੇ ਵੇਲੇ ਹੀ ਮੈਡੀਕਲ ਤੋਂ, ਉਹਦਾ ਵੀ ਖਰਚਾ ਇੱਕ ਲੱਖ ਰੁਪਈਆ ਬਣ ਗਿਆ।
ਹੂੰ ਹੂੰ। ਅੱਛਾ ਜੀ। ਹਾਂਜੀ ਹਾਂਜੀ। ਅੱਛਾ, ਇੱਕ ਲੱਖ ਰੁਪਏ ਖਰਚਾ ਬਣ ਗਿਆ।
ਹਾਂ, ਇੱਕ ਮੱਝ ਦੇ ਬਰਾਬਰ ਤਾਂ ਉਹ ਦਵਾਈਆਂ ਦਾ ਖਰਚਾ ਹੀ ਬਣ ਗਿਆ।
ਹੂੰ ਹੂੰ ਹੂੰ।
ਬਹੁਤ ਨੁਕਸਾਨ, ਇੱਕ ਤੇ ਧੱਕਾ ਉਹ ਹੋਇਆ ਤੇ ਦੂਜਾ ਦਵਾਈਆਂ ਦਾ ਵੱਖਰਾ ਬਣ ਗਿਆ।
ਹਾਂਜੀ। ਦਵਾਈ ਦੀ ਕੋਈ ਮਦਦ, ਕੁਛ ਨਹੀਂ ਮਦਦ ਹੋਈ?
ਨਹੀਂ, ਇਹ ਜਿਹੜੇ ਮੁੰਡੇ ਇਹ ਆ ਇਹਨਾਂ ਨੇ ਆਪਣੇ ਤੋਂ ਨਹੀਂ ਕੋਈ ਪੈਸਾ ਲਿਆ।
ਠੀਕ ਹੈ ਜੀ।
ਇਹ ਮੁੰਡੇ ਇੱਕ ਹਾਂਜੀ, ਇਹਨਾਂ ਨਹੀਂ ਲਿਆ, ਆਪਾਂ ਸਹੀ ਹੈ ਉਹ ਬੰਦਿਆਂ ਮਾਤਾ ਆਪਣੀ ਕੀਤੀ।
ਜਿਹੜੇ ਆਪਣੇ ਡਾਕਟਰ ਸੁਭਰਾਉ ਵਾਲੇ ਆ, ਹਾਂ, ਬਚਿੱਤਰ ਸਿੰਘ ਜੀ, ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਤਾਂ ਵੇਖੋ ਜੀ, ਉਹ ਤਾਂ ਰੱਬ ਦਾ ਰੂਹ ਹੀ ਹੈ ਜੀ।
ਹਾਂਜੀ, ਜੋ ਮੈਡੀਕਲ 'ਤੇ ਬਣਿਆ ਉਹ ਆਪਾਂ ਦਿੱਤਾ ਅਤੇ ਜਿਹੜੇ ਇਹਨਾਂ ਇਹਨਾਂ ਮੈਂ ਅੱਜ ਪੈਸੇ ਦੇਣ ਗਿਆ ਨਹੀਂ ਲਏ।
ਸਹੀ ਆ, ਹਾਂਜੀ ਹਾਂਜੀ। ਬਸ ਬਾਈ ਆਹੀ ਥੋੜ੍ਹਾ ਜਿਹਾ ਹੁੰਦਾ ਵਾ ਹਨਾ, ਇੱਕ ਤਾਂ ਨੁਕਸਾਨ ਹੋ ਜਾਂਦਾ, ਇੱਕ ਜੀ ਨਹੀਂ ਵੱਜਦਾ,
ਹਾਂ,
ਹੂੰ।
ਤੇ ਚਲੋ ਥੋੜ੍ਹਾ ਧੱਕਾ ਹੋ ਜਾਂਦਾ ਬਾਈ ਜੀ ਫਿਰ ਹਨਾ।
ਧ- ਧੱਕਾ ਆਇਆ ਜ਼ਿਆਦਾ।
ਹਾਂ,
ਬਾਕੀ ਜੋ ਪਰਮੇਸ਼ਰ ਉਹਦੇ ਵੱਸ ਦੀ ਗੱਲ ਨਹੀਂ। ਮੈਂ ਤੁਹਾਨੂੰ ਦੱਸਿਆ ਵੀ ਸੰਗਤ ਨੇ ਬੜਾ ਸਹਿਯੋਗ ਦਿੱਤਾ।
ਵੇਖੋ ਜੀ, ਇਹ ਇਹ ਵੀਡੀਓ ਜਿਹੜੀ ਬਣਾਉਣ ਲੱਗੇ ਆ, ਉਹ ਵੀ ਬੜੀ ਧੱਕੇ ਨਾਲ ਬਣਾਉਣ ਲੱਗੇ ਆ। ਨਹੀਂ ਤੇ ਇਹ ਹਜੇ ਕਹਿੰਦੇ ਸੀ ਕਿ ਨਹੀਂ ਆਪਾਂ ਨਹੀਂ ਲੋੜ ਗੀ, ਕੋਈ ਲੋੜ ਨਹੀਂ ਗੀ, ਠੀਕ ਹੈ ਨਾ। ਚਲੋ ਇਹ ਬਣਾਉਣੀ ਪੈਣੀ ਹੈ ਇਹੋ ਜਿਹੀ ਵੀਡੀਓ, ਕਿਉਂ ਬੰਦੇ ਨੇ ਜਲਦੀ ਨਾਲ ਬਾਈ ਜੀ ਆਪਾਂ ਜਾਂਦੇ ਨਹੀਂ ਕਿਸੇ ਕੋਲ ਹਨਾ।
ਹੂੰ, ਆਪਾਂ
ਤੇ ਹੁਣ ਬਾਈ ਜੀ ਨੇ ਬਿਲਕੁਲ ਨਾ ਸੀ ਕਿ ਨਹੀਂ ਆਪਾਂ ਨਹੀਂ ਗਾ, ਜੋ ਕੋਈ ਹੋਏਗਾ ਮਹਾਰਾਜ ਨੂੰ ਆ, ਪਰ ਭਾਈ ਜਿੰਨੀ ਕਿ ਮਦਦ ਆ ਉਹ ਜ਼ਰੂਰ ਕਰੋ, ਵਾਰ ਵਾਰ ਇਹੀ ਜ਼ਰੂਰ ਕਰੋ, ਵਾਰ ਵਾਰ ਇਹੀ ਕਹਿੰਦੇ ਆ ਕਿ ਚਲੋ ਸਾਡੇ ਜਿਹੜੇ ਸਾਡੇ ਵਪਾਰੀ ਵੀ ਹੈਗੇ, ਚਲੋ ਅਸੀਂ ਵੀ ਨਾਲ ਹੀ ਉਹਨਾਂ ਦੇ, ਤੇ ਜਿੰਨੀ ਕੁ ਮਦਦ ਹੁੰਦੀ ਆ ਤੇ ਆਪਾਂ ਕਰੀਏ ਇਹਨਾਂ ਨਾਲ। ਕੋਈ ਚਲੋ ਦੋ ਚਾਰ ਮਹੀਆਂ ਇਕੱਠੀਆਂ ਹੋ ਜਾਣ ਇੱਥੇ, ਖੁਰਲੀ ਫਿਰ ਮਤਲਬ ਕਿ ਭਰੀ ਦੇ ਸੀ ਹਨਾ ਜੀ, ਤੇ ਬੜਾ ਫਰਕ ਪੈਂਦਾ ਬਾਈ ਜੀ ਇਹਦੇ ਨਾਲ।
ਹਾਂਜੀ।
ਚਲੋ ਤੁਹਾਡਾ ਰੋਟੀ ਪਾਣੀ ਸਾਰਾ ਇੱਥੇ ਸੀ।
ਹਾਂਜੀ,
ਚਲੋ ਬਾਈ ਜੀ ਕੋਈ ਨਹੀਂ, ਦਿਲ ਨਾ ਛੱਡੋ, ਠੀਕ ਹੈ।
ਠੀਕ ਹੈ ਜੀ।
ਤੇ ਬਾਕੀ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਠੀਕ ਹੈ, ਤੇ ਕਿਉਂਕਿ ਇਹਨੂੰ ਮਦਦ ਦੀ ਲੋੜ ਆ, ਬਸ ਗੱਲ ਹੀ ਮੁਕਾ ਦੀ, ਮਦਦ ਦੀ ਲੋੜ ਆ।
ਹਾਂਜੀ,
ਤੇ ਜੋ ਕੋਈ ਨੰਬਰ ਆ ਤੁਸੀਂ ਮੈਨੂੰ ਲਾਉਣ ਦੀ ਲੋੜ ਨਹੀਂ, ਇਹਨਾਂ ਨੰਬਰ ਦਿੱਤਾ ਹੋਊਗਾ, ਇਹਨਾਂ ਨੇ ਗੱਲ ਕਰਿਆ ਜੀ, ਠੀਕ ਹੈ ਨਾ ਜੀ।
ਯਾ
ਤੇ ਬਾਈ ਜੀ ਕੁਝ ਹੋਰ ਕਹਿਣਾ ਚਾਹੋ ਤੁਸੀਂ?
ਬਸ ਠੀਕ ਹੈ ਜੀ, ਮਿਹਰਬਾਨੀ ਤੁਹਾਡੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।